ਸਰ, ਕਾਂਗਰਸ ਛੱਡ ਕੇ ਅੱਜ ਤੇਜਿੰਦਰ ਸਿੰਘ ਬਿੱਟੂ ਅਤੇ ਕਰਮਜੀਤ ਕੌਰ ਚੌਧਰੀ ਦੋਨੇ ਬੀਜੇਪੀ 'ਚ ਸ਼ਾਮਿਲ ਹੋ ਗਏ ਨੇ। ਲਗਾਤਾਰ ਪਿਛਲੇ ਦਿਨਾਂ 'ਚ ਦੇਖਿਆ ਜਾ ਰਿਹਾ ਹੈ ਕਿ ਕਾਂਗਰਸ ਲੀਡਰ ਜਾਂ ਤਾਂ ਬੀਜੇਪੀ 'ਚ ਜਾ ਰਹੇ ਨੇ ਜਾਂ ਤਾਂ ਫਿਰ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ। ਕਾਰਨ ਕੀ ਹੈ?
ਅ, ਦੇਖੋ, ਅ, ਮੈਨੂੰ ਲੱਗਦਾ ਕਿ ਅ, ਹਰ ਚੀਜ਼ ਮਿਲਣ ਦੇ ਬਾਵਜੂਦ ਵੀ ਹੁਣ ਜਿੱਦਾਂ ਮੰਨ ਲਓ ਅ, ਚੌਧਰੀ ਪਰਿਵਾਰ ਹੈ, ਐਕਚੁਅਲੀ ਅਸਲੀ ਗੱਲ ਹੈ ਅ, ਬੰਦਿਆਂ ਵਾਲੀ ਗੱਲ ਜਾਂ ਕਹਿ ਲਓ ਜਿਹੜੀ ਮਰਦਾਂ ਵਾਲੀ ਗੱਲ ਤਾਂ ਇਹ ਹੈ ਵੀ ਵਿਕਰਮ ਚੌਧਰੀ ਆਪਣੀ ਇਸ ਐਮਐਲਏ ਸ਼ਿਪ ਤੋਂ ਰਿਜ਼ਾਈਨ ਕਰਕੇ ਤੇ ਬੀਜੇਪੀ ਵੱਲੋਂ ਖੁੱਲ੍ਹ ਕੇ ਲੜੇ ਤਾਂ ਫਿਰ ਤਾਂ ਆਉਂਦਾ ਨਾ ਸਵਾਦ, ਤੇ ਫਿਰ ਪਤਾ ਲੱਗੂਗਾ ਕਿਹਦੀ ਅ, ਜਿਹੜੀ ਹੈਗੀ ਹੈ ਜ਼ਮਾਨਤ ਬਚਦੀ ਹੈ। ਕਿਉਂਕਿ ਅ, ਮਤਲਬ ਸਾਰਾ ਪਰਿਵਾਰ ਉਧਰ ਤੋਰ ਕੇ ਔਰ ਅਲਟੀਮੇਟਲੀ ਆਪ ਛੱਡਣਾ ਨਹੀਂ ਹੈ, ਕਿਉਂਕਿ ਐਂ ਲੱਗਦਾ ਵੀ ਹਾਂ ਵੀ ਮੈਂ ਤਾਂ ਕਾਂਗਰਸ ਦਾ ਐਮਐਲਏ ਆ, ਪਰ ਸਾਰਾ ਪਰਿਵਾਰ ਉਧਰ ਜਿਹੜਾ ਬੀਜੇਪੀ 'ਚ ਤੋਰ ਦੇਣਾ। ਅਸਲੀ ਗੱਲ ਹੈ ਇਹ ਲੋਕਾਂ ਨੂੰ ਸਿਵਾਏ ਸਿਕਿਉਰਿਟੀ ਤੋਂ ਤੇ ਸਿਵਾਏ ਕਿਤੇ ਘਰ ਘੁਰ ਮਿਲ ਜਾਣ ਤੋਂ ਹੋਰ ਇਹਨਾਂ ਨੂੰ ਮੈਨੂੰ ਲੱਗਦਾ ਇਦੋਂ ਵੱਡੀ ਇਹਨਾਂ ਦੀ ਸਿਆਸਤ ਬਹੁਤੀ ਹੈ ਨਹੀਂ।
ਪਿਛਲੇ ਦਿਨੇ ਇੱਕ ਇਹਨਾਂ ਨੇ ਕਿਸੇ ਚੈਨਲ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਲਿਆਉਣ ਵਾਲੇ ਪ੍ਰਗਟ ਸਿੰਘ ਨੇ ਤੇ ਹੁਣ ਉਹ ਦੇਖਦੇ ਨੇ ਕਿੰਨੇ ਕੁ ਹਲਕੇ 'ਚ ਆਪਣੀ ਵੋਟਾਂ ਪਵਾਉਣ।
ਦੇਖੋ, ਮੈਂ ਤਾਂ ਬੜਾ ਕਲੀਅਰ ਕੱਟ ਇਸ ਗੱਲ ਲਈ, ਕਿਉਂਕਿ ਅ, ਪਿਛਲੀ ਵਾਰੀ ਇਹਨਾਂ ਨੂੰ ਜਿਹੜੀ ਟਿਕਟ ਮਿਲੀ ਸੀ ਲੇਕਿਨ ਨਹੀਂ ਜਿੱਤੇ, ਔਰ ਉਹਦੇ ਤੋਂ ਬਾਅਦ ਜੇ ਕੋਈ ਪਾਰਟੀ ਨੇ ਡਿਸੀਜਨ ਲਿਆ ਹੈਗਾ, ਜੇ ਕੋਈ ਸਰਵੇ ਹੋਇਆ ਹੈਗਾ, ਤੇ ਮੈਨੂੰ ਲੱਗਦਾ ਉਸ ਮੈਂਡੇਟ ਨੂੰ ਸਾਨੂੰ ਐਕਸੈਪਟ ਕਰਨਾ ਚਾਹੀਦਾ। ਔਰ ਜੇ ਫਿਰ ਇੰਨੀ ਨਾਰਾਜ਼ਗੀ ਆ ਤਾਂ ਫਿਰ ਮੈਨੂੰ ਲੱਗਦਾ ਵਿਕਰਮ ਨੂੰ ਰਿਜ਼ਾਈਨ ਦੇ ਕੇ ਦੁਬਾਰਾ ਤੋਂ ਐਮਐਲਏ ਦਾ ਮੈਂਡੇਟ ਲੈਣਾ ਚਾਹੀਦਾ।
ਅ, ਕਰਮਜੀਤ ਕੌਰ ਚੌਧਰੀ ਨੇ ਬੀਜੇਪੀ ਜੁਆਇਨ ਕਰਨ ਦੇ ਬਾਅਦ ਸਟੇਟਮੈਂਟ ਦਿੱਤੀ ਹੈ ਕਿ ਉਹਨਾਂ ਦੇ ਮਰਹੂਮ ਪਤੀ ਸੀ ਸਾਂਸਦ ਚੌਧਰੀ ਸੰਤੋਖ ਸਿੰਘ ਤੇ ਉਹਨਾਂ ਦੇ ਪਿਛਲੇ ਜਿੰਨੇ ਵੀ ਸੀਗੇ ਕਾਂਗਰਸ ਦਾ ਹਮੇਸ਼ਾ ਸੇਵਾ ਦਿੰਦੇ ਆਏ ਨੇ, ਪਰ ਇਸ ਵਾਰ ਕਾਂਗਰਸ ਨੇ ਉਹਨਾਂ ਦੀ ਕੀਤੀ ਨਹੀਂ ਜਾਣੀ।
ਨਹੀਂ, ਦੇਖੋ, ਚੌਧਰੀ ਸਾਹਿਬ ਬਹੁਤ ਵਧੀਆ ਇਨਸਾਨ ਸੀ, ਮੈਂ ਉਹਨਾਂ ਤੇ ਕੋਈ ਟਿੱਪਣੀ ਕਰ ਹੀ ਨਹੀਂ ਸਕਦਾ। ਰਿਐਲਿਟੀ ਇਹ ਹੈ ਕਿਉਂਕਿ ਅ, ਮੇਰੇ ਨਾਲ ਵੀ ਔਰ ਅਦਰਵਾਈਜ਼ we, but ਹੁਣ ਸਰਕਮਸਟੈਂਸਸ ਇਹੋ ਜਿਹੇ ਹੈਗੇ ਆ ਜਿੱਥੇ ਬੇਸਿਕਲੀ ਜਿਹੜੀ ਐਕਸੈਪਟੇਬਿਲਟੀ ਤਾਂ ਲੋਕਾਂ ਦੇ ਵਿੱਚ ਹੋਣੀ ਚਾਹੀਦੀ ਹੈ ਨਾ, ਉਹਦੇ ਵਿੱਚ ਕਿਸੇ ਦਾ ਤਾਂ ਕੀ ਰੋਲ ਹੈਗਾ? ਜਦੋਂ ਐਕਸੈਪਟੇਬਿਲਟੀ ਨਹੀਂ ਹੈਗੀ ਤਾਂ ਇਸ ਗੱਲ ਨੂੰ ਮੰਨ ਲੈਣਾ ਚਾਹੀਦਾ।
ਤੇਜਿੰਦਰਪਾਲ ਸਿੰਘ ਬਿੱਟੂ ਕਿਉਂਕਿ ਅ, ਸਹਿ ਪ੍ਰਭਾਰੀ ਵੀ ਸੀ ਹਿਮਾਚਲ ਦੇ ਤੇ ਅ, ਜਿਹੜੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਵੀ ਸੀਗੇ, ਉਹਨਾਂ ਦਾ ਜਾਣਾ ਕਿਤੇ ਨਾ ਕਿਤੇ ਜਲੰਧਰ ਦੀ ਸਿਆਸਤ ਦੇ ਵਿੱਚ, ਕਿਉਂਕਿ ਜਲੰਧਰ ਤੋਂ ਨੇ ਉਹ, ਤੇ ਕਿਤੇ ਨਾ ਕਿਤੇ ਇਫੈਕਟ ਪਾਏਗਾ ਕਾਂਗਰਸ ਨੂੰ।
ਇਹ ਮੈਨੂੰ ਲੱਗਦਾ ਕੋਈ ਇਫੈਕਟ ਨਹੀਂ ਹੈਗਾ, ਐਵੇਂ ਐਵੇਂ ਆਪਾਂ ਜੋ ਮਰਜ਼ੀ ਕਹਿ ਲਈਏ। ਸੋ ਮੈਂ ਮੈਨੂੰ ਲੱਗਦਾ ਇਦੋਂ ਵੱਧ ਕਹਿਣ ਦੀ ਜ਼ਰੂਰਤ ਨਹੀਂ, ਕਿਉਂਕਿ ਐਕਚੁਅਲੀ ਇਹ ਸੀਜ਼ਨ ਹੈ, ਕਈ ਵਾਰੀ ਨਹੀਂ ਅਹ, ਜਿੱਦਾਂ ਕੋਈ ਪਤਝੜ ਆਉਂਦੀ ਆ ਜਾਂ ਕਈ ਵਾਰੀ ਨਵੀਂ ਬਹਾਰ ਆਉਂਦੀ ਆ, ਇਸ ਵਾਰੀ ਤਾਂ ਲੀਡਰਾਂ ਨੇ ਸਿਰੇ ਹੀ ਲਾਤਾ, ਕਿਉਂਕਿ ਕੋਈ ਸੋਚ ਨਹੀਂ, ਕੋਈ ਆਈਡੀਆਲੋਜੀ ਨਹੀਂ ਹੈ, ਸਿਰਫ ਤੇ ਸਿਰਫ ਅਪਰਚੂਨਿਟੀ ਹੈਗੀ ਆ। ਉਹ ਮੈਨੂੰ ਲੱਗਦਾ ਜਿਹੜੇ ਇੱਦਾਂ ਦੇ ਅਪਰਚੂਨਿਸਟ ਸਿਸਟਮ ਦੇ ਵਿੱਚ ਹੈਗੇ ਆ, ਉਹ ਚਲੇ ਜਾਣ ਤਾਂ ਮੈਨੂੰ ਲੱਗਦਾ ਪਾਰਟੀ ਦਾ ਫਾਇਦਾ ਹੁੰਦਾ।
ਕਿਉਂਕਿ ਤਮਾਮ ਲੀਡਰਸ਼ਿਪ ਤਕਰੀਬਨ ਜਿਹੜੀ ਹੈ ਬੀਜੇਪੀ ਜਾਂ ਆਮ ਆਦਮੀ ਪਾਰਟੀ ਜਾ ਰਹੀ ਹੈ, ਲੇਕਿਨ ਕਾਂਗਰਸ ਦਾ ਜਿਹੜਾ ਗ੍ਰਾਫ ਹੈਗਾ ਆ, ਉਹ ਵੀ ਕਿਤੇ ਨਾ ਕਿਤੇ ਕਮਜ਼ੋਰ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅਗਰ ਲੀਡਰ ਹੀ ਚਲੇ ਗਏ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ, ਉਹ ਵੀ ਤਾਂ ਉਹਨਾਂ ਦੇ ਨਾਲ ਹੀ ਹੁੰਦੇ ਨੇ।
ਦੇਖੋ, ਅਲਟੀਮੇਟਲੀ ਗੌਰਵ ਜੀ, ਅੱਜ ਕੱਲ੍ਹ ਬਹੁਤੇ ਜ਼ਿਆਦਾ ਸਮਰਥਕ ਹੁੰਦੇ ਨਹੀਂ ਹੈ ਲੀਡਰਾਂ ਨਾਲ, ਲੀਡਰ ਇਕੱਲੇ ਹੀ ਰਹਿ ਜਾਂਦੇ ਆ ਲਗਭਗ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿੰਨਾ ਕੁ ਜਿਹੜੇ ਛੱਡ ਛੁੱਡ ਕੇ ਜਾ ਰਹੇ ਆ, ਉਨਾ ਕੁ ਕਾਂਗਰਸ ਨੂੰ ਵੱਧ ਫਾਇਦਾ ਹੋ ਰਿਹਾ।
ਅਹ ਪਵਨ ਟਿੰਨੂ ਨੇ ਕਿਹਾ ਹੈਗਾ ਕਿ ਦਰਿਆ ਪਾਰ ਕਰਕੇ ਕੈਂਡੀਡੇਟ ਲਿਆ ਕੇ ਕਾਂਗਰਸ ਲੜਵਾ ਰਹੀ ਹੈ, ਕਿ ਅਗਰ ਲੋਕ ਉਹਨਾਂ ਤੋਂ ਕੰਮ ਕਰਾਉਣਗੇ, ਖਰੜ ਜਾਇਆ ਕਰਨਗੇ।
ਦੇਖੋ, ਅਲਟੀਮੇਟਲੀ ਅਸੀਂ ਤਾਂ ਐਵੇਂ ਇਹ ਇਹ ਕਰਨ ਲੱਗ ਪੈਂਦੇ ਆ ਕਿ ਇਹ ਫਲਾਨੀ ਜਗ੍ਹਾ ਦਾ, ਫਲਾਨੀ ਜਗ੍ਹਾ ਦਾ। ਇਹ ਬੜਾ ਵੱਡਾ ਬ੍ਰਹਿਮੰਡ ਆ, ਉਹਦੇ 'ਚ ਅਸੀਂ ਥੋੜ੍ਹੀ ਜਿਹੀ ਜਗ੍ਹਾ ਆਉਂਦੇ ਆ। ਅੱਛਾ, ਉਹਦੇ ਵਿੱਚ ਇਹ ਕਿਹੜਾ ਕਿਸੇ ਪੰਜਾਬ ਤੋਂ ਬਾਹਰ ਦੀ ਗੱਲ ਹੈਗੀ ਆ? ਕੋਈ ਕਿਤੇ ਰਹਿਣ ਲੱਗ ਪੈਂਦਾ, ਕੋਈ ਕਿਤੇ ਰਹਿਣ ਲੱਗ ਪੈਂਦਾ, ਤੇ ਚੰਨੀ ਜੀ ਇੱਥੇ ਰਹਿਣ ਲੱਗ ਪੈਣਗੇ, ਇਹਦੇ 'ਚ ਕੀ ਪ੍ਰੋਬਲਮ ਹੈ?
ਚੰਨੀ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ ਅੱਜ, ਕਹਿੰਦੇ ਕਿ ਮਰਹੂਮ ਸਾਂਸਦ ਸੰਤੋਖ ਸਿੰਘ ਚੌਧਰੀ ਦਾ ਅੱਜ ਦੇਹਾਂਤ ਹੋਇਆ ਹੈ, ਕਿਉਂਕਿ ਚੌਧਰੀ ਪਰਿਵਾਰ ਜਿਹੜਾ ਬੀਜੇਪੀ 'ਚ ਸ਼ਾਮਿਲ ਹੋ ਗਿਆ।
ਦੇਖੋ, ਅ, ਮੈਨੂੰ ਲੱਗਦਾ ਜਿਹੜੇ ਅ, ਸਰਦਾਰ ਸੰਤੋਖ ਸਿੰਘ ਚੌਧਰੀ ਸੀ, ਮੈਂ ਉਹਨਾਂ ਬਾਰੇ ਨਹੀਂ ਕਮੈਂਟ ਕਰ ਸਕਦਾ, ਕਿਉਂਕਿ ਇੱਕ ਚੰਗੀ ਅ, ਚੰਗੇ ਇਨਸਾਨ ਸੀ।
ਚੰਨੀ ਸਾਹਿਬ ਨੇ ਸਟੇਟਮੈਂਟ ਦਿੱਤੀ।
ਵੀ ਚੰਗੇ ਇਨਸਾਨ ਸੀ, ਪਰ ਮੇਰਾ ਖਿਆਲ ਹੈ ਕਿ ਗਾਂਹ ਜਿਹੜੀ ਵਿਰਾਸਤ ਹੁੰਦੀ ਆ, ਉਹ ਵਿਰਾਸਤ ਤਾਂ ਗਾਂਹ ਵਾਲੀ ਜਿਹੜੀ ਅ, ਪੀੜ੍ਹੀ ਆ, ਉਹਨਾਂ ਨੇ ਤੋਰਨੀ ਹੁੰਦੀ ਆ। ਸੋ ਵਿਕਰਮ ਬਾਰੇ ਤਾਂ ਮੈਂ ਮੈਨੂੰ ਲੱਗਦਾ ਕਿ ਜੇ ਇਹ ਇੰਨੀ ਇਹਨਾਂ 'ਚ ਗਟਸ ਹੈਗੇ ਆ, ਤਾਂ then he should resign and then contest, then ਪਤਾ ਲੱਗੂਗਾ ਕਿ ਐਕਚੁਅਲੀ ਭਾਅ ਕਿਹੜੇ ਭਾਅ ਖੜਦੀ ਆ।
ਤੁਹਾਡੀ ਵੀ ਚਰਚਾਵਾਂ ਹੋ ਰਹੀਆਂ ਕਿ ਤੁਹਾਨੂੰ ਵੀ ਪਾਰਟੀ ਕਿਤੇ ਨਾ ਕਿਤੋਂ ਟਿਕਟ ਦੇ ਕੇ ਚੋਣ ਲੜਵਾ ਸਕਦੀ ਹੈ, ਇਸ ਬਾਰੇ ਕੁਝ ਦੱਸ ਸਕੋ?
ਨਹੀਂ, ਦੇਖੋ, ਮੈਂ ਬੜਾ ਕਲੀਅਰ ਆ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹ ਲੜਾਈ ਵੱਡੀ ਆ, ਇਹ ਲੜਾਈ ਅ, ਦੇਸ਼ ਦੀ ਪੋਲਿਟਿਕਸ ਦੀ ਹੈਗੀ ਆ। ਬੀਜੇਪੀ ਜਿਹੜੀ ਆ, ਅੱਜ ਦੀ ਤਰੀਕ ਦੇ ਵਿੱਚ ਦੇਸ਼ ਨੂੰ ਪੋਲਰਾਈਜ਼ ਕਰਨ ਤੇ ਲੱਗੀ ਹੋਈ ਆ। ਬੀਜੇਪੀ ਸੰਵਿਧਾਨ ਆਉਣ ਵਾਲੇ ਸਮੇਂ 'ਚ ਬੜਾ ਕਲੀਅਰ ਕੱਟ ਕਹਿ ਰਹੀ ਵੀ ਅਸੀਂ ਸੰਵਿਧਾਨ ਜਿਹੜਾ ਉਹ ਖਤਮ ਕਰਨਾ, ਚੇਂਜ ਕਰਨਾ। ਸੋ ਉਹਦੀ ਲੜਾਈ ਹੈਗੀ ਆ, ਔਰ ਉਸ ਲੜਾਈ ਦੇ ਵਿੱਚ ਜੇ ਪਾਰਟੀ ਮੈਨੂੰ ਜਿੱਥੇ ਵੀ ਠੀਕ ਸਮਝੂਗੀ, ਮੈਂ ਲੜਨ ਤੋਂ ਭੱਜਦਾ ਨਹੀਂ ਹੈ, ਲੇਕਿਨ ਇਹ ਪਾਰਟੀ ਨੇ ਡਿਸਾਈਡ ਕਰਨਾ।